ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਵਧੀਆ ਜੀ। ਤੇ ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਕੱਲ੍ਹ ਵਾਲਾ ਵੀਰ ਜੀ 1 ਘੰਟੇ ਦੇ ਵਿੱਚ ਹੀ ਵਿਕ ਗਿਆ ਸੀ ਮਾਲ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਦੋ ਮੱਝਾਂ ਨਾ ਫਿਰ?
ਅੱਜ ਦੋ ਮੱਝਾਂ ਵੀਰ ਜੀ।
ਤੇ ਨਾਮ ਹੀ ਦੱਸ ਦੇ ਕਰੀ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ।
ਹਾਂਜੀ।
ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦੇ ਕਰੀ।
914594925।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਫਿਰ ਬੱਚੇ ਵਾਲੀ ਤੋਂ ਕਰ ਲਈਏ ਪਹਿਲਾਂ ਕਿ ਕਿਹੜੀ ਤੋਂ ਕਰ ਲਈਏ?
ਇੱਥੋਂ ਕਰ ਲਓ ਜੀ ਤਾਜ਼ਾ ਬੱਚਾ ਮਰਿਆ।
ਚਲੋ ਫਿਰ। ਇਹ ਬੱਚੇ ਤੋਂ ਬਿਨਾਂ ਆ ਜਿਹੜੀ। ਕਿੰਨਾ ਇਹਦੇ ਕੋਲ ਦੁੱਧ? ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਦਾ ਰੁਪਈਏ ਥੱਲੇ 9-10 ਕਿਲੋ ਤਿਆਰ ਜੀ।
ਅੱਛਾ।
ਹਾਂਜੀ ਹਾਂਜੀ। ਤੇ ਬੱਚਾ ਪਰਸੋਂ ਰਾਤ, ਜਿੱਦਣ ਰਾਤ ਮੀਂਹ ਆਇਆ ਤਾਂ ਮਗਰ ਕੱਟਾ ਸੀ, ਸੂਈ ਨੂੰ ਅੱਜ 15-20 ਦਿਨ ਹੋਏ ਆ। ਤੇ ਉਹ ਰਾਤ ਰਹਿ ਗਿਆ ਉਹਨਾਂ ਕੋਲ, ਬਾਹਰ ਤੇ ਰਾਤ ਝਾਂਬੇ ਹੀ ਮਰ ਗਿਆ।
ਅੱਛਾ। ਅੱਛਾ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਬੱਚਾ ਇਹਦਾ ਹੈਗਾ ਨਹੀਂ ਆ?
ਹਾਂ, ਬੱਚਾ ਨਹੀਂ ਹੋਣਾ ਹੈਗਾ ਰੁਪਈਏ ਜੀ।
ਤੇ ਦੁੱਧ 9 ਲੀਟਰ ਪੱਕਾ ਹੈਗਾ ਜੀ?
9 ਲੀਟਰ ਪੱਕਾ, ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰ ਦੋ ਟਾਈਮ ਚੋਵੇ।
ਤੋਰੋ ਫਿਰ ਇੱਕ ਵਾਰੀ ਇਹਨੂੰ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਹਰਪ੍ਰੀਤ ਜੀ, ਜੇ ਬੱਚਾ ਹੁੰਦਾ ਫੇਰ ਤੇ ਹੈਗੀ 65,000 ਦੀ।
ਹਾਂਜੀ।
ਹੁਣ ਆਪਾਂ 60 ਤੇ ਦੋ ਮਾਨ ਦਾ 58,000 ਦੀ ਪਹੁੰਚ ਕਰ ਦਾਂਗੇ।
ਅੱਛਾ, 58,000 ਚ ਪਹੁੰਚ 100 ਕਿਲੋਮੀਟਰ ਤੱਕ।
100 ਕਿਲੋਮੀਟਰ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਹੁਣ ਜਿਹੜੀ ਆਪਣੇ ਕੋਲ ਮੱਝ ਆ ਦੂਸਰੇ ਨੰਬਰ ਤੇ, ਚੰਗੇ ਕੱਦ ਕਾਠ ਵਾਲੀ ਆ, ਥੱਲਿਓਂ ਬੜੀ ਚੰਗੀ ਬਣੀ ਆ। ਆਹ ਦੇਖ ਸਕਦੇ ਜੀ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਰਪ੍ਰੀਤ ਜੀ, ਇਹਨੂੰ ਸੂਈ ਨੂੰ ਅੱਜ 10 ਦਿਨ ਹੋ ਗਏ। ਕੱਟੀ ਦਿਖਾ ਦਿਓ ਵੀਰ ਨੂੰ, ਕਿੱਡੀ ਨਸਲ ਵਾਲੀ ਹੈ, ਕਿੱਡੀ ਚੰਗੀ ਹੈ
ਮਗਰ ਕੱਟੀ ਵੀ ਚੰਗੀ ਆ ਤੇ ਦੁੱਧ ਵੀ ਚੰਗਾ ਛੱਡਿਆ ਕੱਟੀ ਨੂੰ।
ਕੱਟੀ। ਹਰਪ੍ਰੀਤ, ਪਰ ਮੈਨੂੰ ਟੀਕੇ ਦਾ ਨਹੀਂ ਨਾਂ ਚੇਤਾ ਭੁੱਲ ਗਿਆ ਜਿਹਦੇ ਟੀਕੇ ਦੀ ਆ।
ਅੱਛਾ।
ਪਾਲੀ ਬੜੇ ਰੀਝ ਨਾਲ ਨਾ ਵੀਰ ਨੂੰ।
ਦੁੱਧ ਤਾਂ ਚੰਗਾ ਪਿਆ ਵਾ, ਕੱਟੀ ਰਾਜੀ ਕੀਤੀ ਆ ਪੂਰੀ ਉਹਨਾਂ ਨੇ।
ਤੇ ਇਹਦੇ ਕੋਲ ਦੁੱਧ ਕਿੰਨਾ ਉਤਰਾ ਵੀਰ ਜੀ?
ਇਹ ਹਰਪ੍ਰੀਤ ਜੀ ਪਿਛਲੇ ਸੂਏ ਲਿਆਂਦੀ ਵੀਰ ਉਹਨਾਂ ਨੇ ਹਰਿਆਣੇ 'ਚ ਪਹਿਲੇ ਸੂਏ।
ਅੱਛਾ।
ਉਦੋਂ ਦੁੱਧ ਚੋਂਦੇ ਰਹੇ 20 ਕਿਲੋ ਇਹਦੇ ਥੱਲਿਓਂ।
ਅੱਛਾ।
ਤੇ ਹੁਣ ਹਰਪ੍ਰੀਤ ਜੀ ਆਪਾਂ ਦੂਜਾ ਸੂਆ ਜੋ, ਹੁਣ ਦੁੱਧ ਇਹਦੇ ਥੱਲੇ ਕੋਈ ਮਿਲੇ 14 ਜਾਂ 15 ਕਿਲੋ ਤਿਆਰ ਜੀ।
ਜਿਹੜਾ ਤਿਆਰ ਹੈ ਹੁਣ ਮੌਕੇ ਤੇ।
ਤਿਆਰ ਆ ਜਿਹੜਾ ਆਪਾਂ ਦੋ ਟਾਈਮ ਚਵਾ ਦੇਣਾ, ਕੋਈ 5000 ਸਾਈ ਪਾ ਦੇ, ਆਪਾਂ ਦੋ ਟਾਈਮ ਚਵਾ ਕੇ ਦਵਾਂਗੇ।
ਠੀਕ ਆ।
ਹਾਂਜੀ ਹਾਂਜੀ।
ਬਾਅਦ ਚ ਅਗਲੇ ਦੇ ਘਰੇ ਜਾ ਕੇ ਵੱਧ ਜੇ ਘੱਟ ਜੇ ਉਹ ਅਗਲੇ ਦੇ।
ਵਾਜੇ ਘੱਟ ਜੇ 5000 ਸਾਈ ਪਾ ਦੇ ਤੇ ਦੋ ਟਾਈਮ ਹਰਪ੍ਰੀਤ ਜੀ ਇੱਥੇ ਚਵਾ ਕੇ ਤੇ ਆਪਾਂ ਫਿਰ ਦਵਾਂਗੇ।
ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਹੁਣ ਬਿਲਕੁਲ 14 ਲੀਟਰ ਦੁੱਧ ਘਰੋਂ ਚਵਾ ਦੋ।
14 ਕਿਲੋ ਹਰਪ੍ਰੀਤ ਜੀ ਕੰਡੇ ਨਾਲ ਕੰਡਾ ਚਾੜ ਕੇ ਦਵਾਂਗੇ।
ਠੀਕ ਆ।
ਝੋਟੀ ਬੜੀ ਵੱਡੀ ਆ
ਇਹ ਹੈ ਕਿ ਪੂਰੇ ਭਾਰੇ ਢਾਂਚੇ ਦੀ ਆ ਜਿਹੜੀ। ਦੁੱਧ 14 ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਹੈ। ਤੇ ਇਹਦੇ ਮਗਰ ਕੱਟੀ ਵੀ ਚੰਗੀ ਆ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ। ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਤੇ ਇਹਦੀ ਫਿਰ ਵੀਰ ਜੀ ਕਿੰਨੇ ਚ ਪਹੁੰਚ ਕਰਨੀ?
ਹਰਪ੍ਰੀਤ ਜੀ। ਹੁਣ ਤੇ ਜਿਹੜਾ ਮਾਲ ਮੱਝਾਂ ਥੋੜੀਆਂ ਥੋੜੀਆਂ ਸਸਤੀਆਂ ਹੋਈਆਂ।
ਹਾਂਜੀ।
ਇਹਦੇ ਪਹਿਲੇ ਆਪਾਂ ਰੇਟ ਤੁਹਾਨੂੰ ਪਤਾ ਹੈ ਕਿ 20-20 ਲੱਖ ਦੀ ਵੇਚਦੇ ਰਹੇ ਆਪਾਂ।
ਹਾਂਜੀ।
ਹੁਣ ਆਪਾਂ ਹਰਪ੍ਰੀਤ ਜਿਹੜੀ ਦੇ ਹੀ ਦੇਣੀ ਹੈ ਨਾ, ਕੋਈ 90 ਨਹੀਂ, ਕੋਈ 95 ਨਹੀਂ, 85,000 'ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ। ਅੱਛਾ।
ਹਾਂ ਹਾਂ, ਫੋਨ ਲਾਵੇ ਕੋਈ ਥੋੜਾ ਬਹੁਤਾ ਮਾਣ ਹੋਰ ਹਰਪ੍ਰੀਤ ਕਰ ਦਾਂਗੇ।
ਠੀਕ ਹੈ, ਬਾਕੀ ਕੋ ਫੋਨ ਲਾਵੇ ਹਨਾ।
ਪਰ ਇੱਕ ਖੜੇ ਸਾਂਭ ਵਾਲਾ ਮੇਰਾ ਵੀਰ, ਜੇ ਸਾਂਭ ਵਾਲਾ ਕੋਈ ਲੈ ਜੂ ਤੇ ਦੁੱਧ ਚੰਗਾ ਚੋਊਗਾ।
ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਮੇਰੇ ਹਿਸਾਬ ਨਾਲ 17 18 19 ਕਿਲੋ ਤਾਂ ਹੁਣ ਫੇਰ ਕੋਈ ਸਾਂਭ ਵਾਲਾ ਲੈ ਗਿਆ ਚਵਾ ਦੇਣਾ। ਹੁਣ 14 ਕਿਲੋ ਸਾਡੇ ਘਰ ਤਿਆਰ ਆ, ਕੋਈ 5000 ਰੁਪਇਆ ਸਾਈ ਪਾਵੇ ਤੇ ਆਪਣੇ ਘਰ ਦੋ ਟਾਈਮ ਚਵਾ ਦੇ।
ਠੀਕ
ਉਹਦੇ ਥੱਲੇ 9 ਕਿਲੋ ਤਿਆਰ ਜੀ।
ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂ,
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਦੋ ਟਾਈਮ ਚਵਾਈ ਕਰ ਲਓ, ਜੇ ਕੋਈ ਨਹੀਂ ਵੀ ਵੀਰ ਆ ਸਕਦਾ ਵੀਡੀਓ ਕਾਲ ਤੇ ਚਵਾਈ ਕਰ ਲੇ।
ਇੱਕ ਬੇਨਤੀ ਹਰਪ੍ਰੀਤ ਜੀ ਹੋ ਰਿਹਾ, ਜੇ ਕਿਸੇ ਨੇ ਕੱਟੀ ਦੇਣੀ ਆ ਤਾਂ ਆਪਾਂ 5000 ਦੀ ਕੱਟੀ ਲਾ ਦੇ।
ਹਾਂਜੀ। ਠੀਕ ਹੈ ਜੀ।
ਹਾਂ।